ਤੇ ਇਹ ਕਿੱਥੋਂ ਮਿਲੀ ਵੀਰ ਜੀ ਤੁਹਾਨੂੰ? ਨਾ ਚਾਚੇ ਦਾ। ਧੰਨਵਾਦ। ਇਹ ਕਦੋਂ ਕੁ ਦੀ ਮਿਲੀ ਤੁਹਾਨੂੰ ਭੈਣ ਇਹ? ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਕਿੱਥੇ ਭੈਣ?
ਆਇਓ।
ਅੱਛਾ ਭੈਣਾ।
ਹਾਂਜੀ।
ਹੋਰ ਭੈਣੇ, ਸਤਿ ਸ਼੍ਰੀ ਅਕਾਲ। ਠੀਕ ਠਾਕ ਮੇਰੀ ਭੈਣ? ਪੰਜਾਬੀ ਬੋਲਦੀ ਏ?
ਹਾਂਜੀ, ਪੰਜਾਬੀ ਬਿਲਕੁਲ ਸ਼ੁੱਧ ਬੋਲਦੇ।
ਤੇ ਇਹ ਕਿੱਥੋਂ ਮਿਲੀ ਵੀਰ ਜੀ ਤੁਹਾਨੂੰ ਇਹ?
ਇਹ ਖਡੂਰ ਸਾਹਿਬ ਰੋਡ ਤੇ ਨਾ, ਜਦੋਂ ਖਡੂਰ ਸਾਹਿਬ ਵੱਲੋਂ ਤਰਨ ਤਾਰਨ ਨੂੰ ਆਪਾਂ ਜਾਂਦੇ ਆ, ਤੇ ਉੱਥੇ ਸਾਹਮਣੇ ਵਾਲੀਆਂ ਮਾਰਕੀਟਾਂ ਤੇ ਸਾਡਾ ਖੁਦ ਦਾ ਸਬਜ਼ੀ ਦਾ ਵੀ ਤੇ ਫਰੂਟ ਦਾ ਵੀ ਕੰਮ ਆ।
ਹਾਂਜੀ। ਅੱਛਾ ਜੀ।
ਤੇ ਦੇਖਿਆ ਤੇ ਮੈਂ ਕਿਹਾ ਵੀ ਇਹਦੇ ਹਾਲਾਤ ਠੀਕ ਨਹੀਂ ਜਾਪਦੇ ਤੇ ਦਿਮਾਗੋਂ ਵੀ ਥੋੜੀ ਜਾਪਦੀ ਆ।
ਇਹ ਅੱਜ ਹੀ ਮਿਲੀ ਤੁਹਾਨੂੰ ਭੈਣ ਇਹ?
ਹਾਂਜੀ ਹਾਂਜੀ, ਫਸਟ ਟਾਈਮ ਅੱਜ ਹੀ ਵੇਖਿਆ ਤੇ ਫਿਰ ਮੈਂ ਉਸੇ ਵੇਲੇ ਮੈਂ ਇਹਨੂੰ ਕੋਲ ਬਹਾ ਲਿਆ ਤੇ ਫਿਰ ਇਹਨਾਂ ਨੂੰ ਗੋਲ ਗੱਪੇ ਵਗੈਰਾ ਜਾਂ ਫਰੂਟ ਫਰਾਟ ਵੀ ਖਵਾਇਆ ਵੀ ਚਲੋ ਭੁੱਖੇ ਨਾ ਹੋਣ।
ਹਾਂਜੀ। ਹਾਂਜੀ।
ਫਿਰ ਅਸੀਂ ਆਪਣੇ ਕੋਲ ਬਹਾ ਲਿਆ ਬਹਾਨੇ ਨਾਲ ਵੀ ਬੈਠੇ ਰਹਿਣ।
ਹਾਂਜੀ।
ਫਿਰ ਤੁਹਾਡੇ ਨਾਲ ਕਨੈਕਟ ਕੀਤਾ, ਤੁਹਾਡੀ ਵੀਡੀਓ ਕੱਢ ਕੇ।
ਕੁਛ ਦੱਸਿਆ ਇਹਨੇ ਭੈਣ ਨੇ ਆਪਣਾ ਐਡਰੈਸ ਵਗੈਰਾ?
ਹਾਂਜੀ, ਦੱਸਦੀ ਪਈ ਆ।
ਉਹ ਭੈਣੇ, ਕੀ ਹਾਲ ਮੇਰੀ ਭੈਣ ਦਾ?
ਹਾਂਜੀ, ਠੀਕ।
ਠੀਕ ਆ ਮੇਰੀ ਭੈਣ। ਕੀ ਨਾਂ ਕੀ ਮੇਰੀ ਭੈਣ ਦਾ?
ਮੇਰਾ ਨਾਂ ਰੀਤੂ ਆ।
ਅੱਛਾ, ਰੀਤੂ ਆ। ਤੇ ਪਿੰਡ ਕਿਹੜਾ ਮੇਰੀ ਭੈਣ ਦਾ?
ਜਗਰਾਵਾਂ।
ਜਗਰਾਵਾਂ ਖਾਸ ਹੀ ਆ ਕਿ ਜਾਂ ਲਾਗੇ ਪਿੰਡ ਕੋਈ?
ਮੋਗੇ ਦੇ ਨਾਲ ਹੀ ਆ।
ਪਤਾ ਮੈਨੂੰ ਜਗਰਾਵਾਂ ਦਾ ਭੈਣੇ, ਪਤਾ ਵਾ। ਜਗਰਾਵਾਂ 'ਚ ਕਿੱਥੇ ਰਹਿੰਦੇ ਜੇ?
ਦਾਣਾ ਮੰਡੀ 'ਚ।
ਦਾਣਾ ਮੰਡੀ। ਅੱਛਾ, ਤੇ ਕੋਈ ਨੰਬਰ ਯਾਦ ਕਰਦਾ?
ਨੰਬਰ ਚਾਚੇ ਦਾ ਆ, ਤਾਏ ਦਾ, ਮੇਰੇ ਘਰ ਵਾਲੇ ਦਾ ਨਹੀਂ।
ਅੱਛਾ, ਚਾਚੇ ਦਾ ਵਾ। ਕੋਈ ਫੋਨ ਦੇ ਵੀ ਨਾਲ।
ਚਾਚਾ ਤਾਂ ਇਸ ਟਾਈਮ ਜੋਬ ਤੇ ਗਿਆ।
ਅੱਜ ਅਸੀਂ ਸੰਗਤ ਜੀ ਆਏ ਆ ਪਿੰਡ ਆਵਾ ਬਾਬਾ ਵੀਰ ਸਿੰਘ ਜੀ ਦਾ ਨਰੰਗਾਬਾਦ ਪਿੰਡ ਵਾ, ਤਰਨਤਾਰਨ ਜ਼ਿਲ੍ਹਾ। ਤੇ ਇਹ ਵੀਰ ਜੀ ਹੁਣੀ ਜਿਹੜੇ ਤੁਸੀਂ ਦੇਖ ਰਹੇ ਜੇ, ਇਸ ਭੈਣ ਨੂੰ ਤਰਨਤਾਰਨ ਬਾਈਪਾਸ ਤੋਂ ਲੈ ਕੇ ਆਏ ਆ, ਜਿਹੜਾ ਖਡੂਰ ਸਾਹਿਬ ਬਾਈਪਾਸ ਆ। ਤੇ ਭੈਣ ਮੈਂਟਲੀ ਪੋਜੀਸ਼ਨ ਦੇ ਵਿੱਚ ਆ, ਠੀਕ ਨਹੀਂ ਆ, ਦਿਮਾਗੀ ਹਾਲਾਤ ਇਹਦੇ ਸਹੀ ਨਹੀਂ ਆ। ਤੇ ਜਿਹੜੇ ਵਾਲ ਵਾ ਉਹਦੇ ਵਿੱਚ ਵੀ ਜੜਾਵਾਂ ਬਣੀਆਂ ਪਈਆਂ, ਮਾੜੀਆਂ ਮਾੜੀਆਂ ਜੜਾਵਾਂ ਬਣੀਆਂ ਪਈਆਂ ਵਾ।
ਆਪੇ ਰੋਲ ਕਰੀ
ਤੇ ਭੈਣ ਆਪਣਾ ਮੰਡੀ ਦੱਸਦੀ ਆ, ਕਿਹੜੀ ਮੰਡੀ ਦੱਸਦੀ ਸੀ? ਦਾਣਾ ਮੰਡੀ ਜਗਰਾਉਂ, ਉੱਥੋਂ ਦਾ ਦੱਸਦੀ।
ਦਾਣਾ ਮੰਡੀ।
ਭੈਣੇ, ਤੇਰੇ ਘਰ ਵਾਲੇ ਦਾ ਕੀ ਨਾਮ ਆ?
ਨਿਰਮਲ।
ਨਿਰਮਲ ਆ। ਪੂਰਾ ਨਾਂ ਕੀ, ਨਿਰਮਲ ਸਿੰਘ ਕੀ ਆ ਕੁਮਾਰ?
ਨਿਰਮਲ ਨਿੰਮਾ।
ਨਿਰਮਲ ਨਿੰਮਾ। ਕੀ ਕੰਮ ਕਰਦਾ ਵਾ?
ਗੱਡੀ ਚਲਾਉਂਦਾ ਹੈ।
ਅੱਛਾ, ਗੱਡੀ ਚਲਾਉਂਦਾ ਵਾ।
ਹਾਂਜੀ।
ਤੇ ਬੱਚੇ ਕਿੰਨੇ ਤੁਹਾਡੇ?
ਇਹਦੇ ਦਿਓਰ ਦਾ ਵੀ ਨਾਂ ਲਓ।
ਬੱਚਾ ਮੇਰੇ ਮੁੰਡਾ ਵਾ ਇੱਕ।
ਅੱਛਾ, ਉਹ ਕੀ ਕਰਦਾ?
ਉਹ ਪੜ੍ਹਦਾ ਹੈ।
ਪੜਦਾ ਵਾ। ਤੇ ਆ ਲੋ ਖੋਲੀ ਵੀਰੇ, ਹੋ ਸਕਦਾ ਲੱਭ ਹੀ ਜਾਵੇ। ਆ ਕੀ ਲਿਖਿਆ ਹੱਥ ਤੇ?
ਇਹ ਮੇਰਾ ਹੀ ਨਾਮ ਆ।
ਅੱਛਾ, ਨਿਰਮਲ ਰੀਤੂ।
ਆ ਇਹਨਾਂ ਦਾ।
ਅੱਛਾ, ਘਰ ਵਾਲੇ ਦਾ ਨਾਂ ਤੇ ਆਪਣਾ ਨਾਂ ਲਿਖਿਆ ਵਾ।
ਹਾਂ, ਉਹ ਉੱਥੇ ਬੈਠੇ ਬੈਠੇ ਇਹਨਾਂ ਨੇ ਬਿਠਾ ਦੀ ਭਾਜੀ ਉਹਨਾਂ ਨੇ ਕੋਲ।
ਠੀਕ ਆ। ਇਹ ਵੀ ਨਾ ਇੱਕ ਦੋ ਦੋ ਮਤਲਬ 2-3 ਦਿਨ ਹੋ ਗਏ ਆ ਘਰੋਂ ਆਈ ਨੂੰ, ਜ਼ਿਆਦਾ ਦਿਨ ਨਹੀਂ ਹੋਏ ਨੂੰ।
2 ਦਿਨ ਦਾ ਥੋੜਾ ਆ, 2 ਮਹੀਨੇ ਹੋ ਗਏ ਆ।
ਭੈਣ ਹਾਂ। ਅੱਛਾ, 2 ਮਹੀਨੇ ਹੋ ਗਏ ਘਰੋਂ ਆਈ ਨੂੰ। ਤੇ
ਉਹ ਫਿਰ ਬੰਦਾ ਮੇਰਾ ਕਲਕੱਤੇ ਗਿਆ ਸੀ, ਫਿਰ ਮੈਂ ਕਿੱਧਰ ਰਹਿਣਾ ਸੀਗਾ।
ਅੱਛਾ,
ਤੇ ਫਿਰ ਉਹ ਮੈਂ ਮੰਮਾ ਮੰਮਾ ਕਹਿੰਦੇ ਸੀ ਸਾਡੇ।
ਤੇ ਪੇਕੇ ਕਿੱਥੇ ਭੈਣ ਮੇਰੀ ਦੇ?
ਪੇਕੇ ਮੇਰੇ ਅੰਮ੍ਰਿਤਸਰ ਆ।
ਅੰਮ੍ਰਿਤਸਰ ਕਿੱਥੇ ਆ?
ਅੰਮ੍ਰਿਤਸਰ ਉਹ ਹਵਾਈ ਜਹਾਜ਼ ਅੱਡੇ, ਏਅਰਪੋਰਟ ਵਾਲਾ।
ਏਅਰਪੋਰਟ ਵਾਲੀ ਸਾਈਡ? ਨਹੀਂ, ਏਅਰਪੋਰਟ ਵਾਲੀ ਸਾਈਡ ਕਿੱਥੇ ਕਾ? ਮੈਂ ਸਾਰੇ ਜਾਣਦਾ, ਕੜਾਲੀ ਜਾਂਦਾ ਵਾਂ ਸਰ।
ਮੈਂ ਗਈ ਨਹੀਂ ਨਾ ਕਦੀ, ਮੇਰਾ ਤਾਂ ਚਾਚੂ ਤਾਂ ਲੁਧਿਆਣੇ ਰਹਿੰਦਾ ਵਾ।
ਅੱਛਾ, ਚੱਲ ਨੰਬਰ ਡਾਇਲ ਕਰ।
ਮੈਂ ਮੇਰਾ ਚਾਚਾ ਤਾਏ ਦਾ ਤਾਇਆ ਮੇਰਾ ਇੱਥੇ ਰਹਿੰਦੇ ਆ ਕਾਲਰੇ ਕੋਲ।
ਸੌਰੀ, ਮੈਂ ਲੌਕ ਲੱਗ ਲੱਗਦਾ ਫਿਰ। ਆ ਨੰਬਰ ਡਾਇਲ ਕਰ ਆਪਣਾ,
ਘਰ ਦਾ ਨੰਬਰ ਡਾਇਲ ਕਰੋ।
ਮੁੰਡਾ ਤੇਰਾ ਕਿੱਡਾ ਕੁ?
ਨੰਬਰ ਡਾਇਲ ਕਰ, ਘਰ ਦਾ ਨੰਬਰ ਡਾਇਲ ਕਰ।
ਨਹੀਂ, ਮੁੰਡਾ ਤੇਰਾ ਕਿੱਡਾ ਕੁ?
13 ਸਾਲਾਂ ਦਾ।
ਭੈਣੇ, ਨੰਬਰ ਡਾਇਲ ਕਰ ਆਪਣਾ।
ਨੰਬਰ ਡਾਇਲ ਕਰ ਲੈਣਾ।
ਥੋੜਾ ਕੁ। ਕੋਈ 2 ਸਾਲਾਂ ਦਾ ਮੁੰਡਾ ਹੋ ਜਾਵੇ ਤੇ ਪਤਾ ਨਹੀਂ।
ਇਹ ਕੌਣ ਹੈ?
ਆ ਨੰਬਰ ਇਹ ਮੇਰੇ ਚਾਚੇ ਦਾ, ਇਹ ਮਲੂਕ ਚੰਦ ਆ, ਪਰ ਇਹਨੂੰ ਫੋਨ ਨਾ ਕਰੇ, ਉਹ ਜੋਬ ਤੇ ਆ ਇਸ ਟਾਈਮ।
ਚਾਚਾ ਚਾਚੇ ਦਾ ਮਲੂਕ ਚੰਦ। ਅੱਛਾ,
ਲੈ ਮੈਂ ਕਰ ਦਵਾਂ ਦੂਜਾ ਵੀ ਇੱਕ ਨੰਬਰ।
ਨੰਬਰ ਸਹੀ ਹੈ ਵੀਰ। ਮਲੂਕ ਚੰਦ ਨੇ ਬੋਲਿਆ ਤੇ ਟਰੂ ਕਾਲਰ ਨੇ ਮਲੂਕ ਸਿੰਘ ਜੀ ਕੱਢਿਆ।
ਨੰਬਰ ਇੱਕ ਤਾਏ ਦਾ ਵਾ, ਫਿਰ ਤਾਏ ਦਾ ਵੀ ਹੈਗਾ। ਤਾਂ ਇਹਨਾਂ ਮੇਰਾ ਤਾਊ ਨਾਲ ਵੀ ਕਰ ਲੈਣਾ।
ਹੋਰ ਕੱਢ, ਹੋਰ ਕੱਢ ਨੰਬਰ, ਇਹ ਬੰਦ ਆਉਣ ਡਿਆ, ਸਵਿਚ ਆਫ ਹੋਣ ਡਿਆ ਵਾ।
ਤਾਏ ਦਾ ਵੀ ਆ, ਤਾਊ ਦਾ ਵੀ ਆ।
ਹੋਰ ਨੰਬਰ ਕਰ।
ਆਪਣੇ ਕਿਹੜੇ ਕੱਢੋ?
ਨੰਬਰ ਇਹਨੇ ਡਾਇਲ ਸਹੀ ਕੀਤਾ ਸੀ ਪਰ ਉਹ ਸਵਿਚ ਆਫ ਆ ਰਿਹਾ ਵਾ।
ਕਹਿੰਦੀ ਆ ਮੈਂ 8 9 ਪੜ੍ਹੀ ਆ, 8 ਪੜ੍ਹੀ ਆ।
ਆਹੋ,
ਨਾ ਬੜੇ ਆ।
ਕੱਲ ਵੀ ਇੱਕ ਇਦਾਂ ਦੀ ਲੈ ਕੇ ਆਇਆ ਮਾਤਾ ਮੈਂ, ਉਹ ਲੈ ਕੇ ਆਂਦੀ ਸੀ ਜੀਰੇ ਤੋਂ, ਉਹਦਾ ਪਰਿਵਾਰ ਲੱਭ ਗਿਆ।
ਹਾਂਜੀ।
ਇੱਕ ਦੋ ਦਿਨ ਪਹਿਲਾਂ ਨੌਸ਼ਹਿਰੇ ਪੰਨੋਂ ਲੈ ਕੇ ਆਂਦਾ, ਉਹ ਵੀ ਇਹਦੇ ਵਰਗੀ ਪੈਣੀ।
ਉਹ ਵੀ ਵੀਰ ਜੀ ਤੁਸੀਂ ਵੀਡੀਓ ਬਣਾਉਂਦੇ ਜਿਹੜੀ ਨੌਸ਼ਹਿਰੇ ਦੇ ਨਵੀਂ?
ਕਿਹੜੀ ਜੀ? ਹਾਂਜੀ ਹਾਂਜੀ, ਹਾਂ, ਉਹਦਾ ਲੱਭ ਗਿਆ, ਮਿਲ ਗਿਆ ਪਰਿਵਾਰ ਉਹਦਾ।
ਅੱਛਾ ਅੱਛਾ, ਮੈਂ ਦੇਖਦਾ ਤੁਹਾਨੂੰ।
ਇਹਨਾਂ ਕਿ ਹਜੇ ਪਰਿਵਾਰ ਦਾ ਐਡਰੈਸ ਮਿਲ ਗਿਆ, ਨੰਬਰ ਆ ਗਿਆ ਮੇਰੇ ਕੋਲ, ਪਰ ਹਜੇ
ਆ ਮੇਰੇ ਤਾਏ
ਲਾਓ।
ਮੈਂ ਗੱਲ ਨਹੀਂ ਕੀਤੀ ਉਹਨਾਂ ਨਾਲ।
ਭਈਆ, ਮੇਰੇ ਤਾਊ ਦਾ ਨੰਬਰ ਆ।
ਇਹ ਤਾਊ ਦਾ ਨੰਬਰ ਆ? ਕੀ ਨਾਂ ਤਾਊ ਦਾ?
ਹਾਂ, ਦੇਵ ਕੰਨ ਦਾ।
ਦੇਵ। ਦੇਵ ਆ?
ਉਹ ਮੇਰੇ ਰਿਸ਼ਤੇਦਾਰ ਹੀ ਆ।
ਇਹ ਨੰਬਰ ਭੈਣੇ ਗਲਤ ਆ ਰਿਹਾ ਵਾ,
ਨਹੀਂ, ਇਹ ਹੀ ਆ। ਲੈ ਮੈਂ ਦੁਬਾਰਾ
ਦੁਬਾਰਾ ਲਾ ਲਾ। ਖੜ ਜਾ ਇੱਕ ਮਿੰਟ, ਇੱਕ ਮਿੰਟ, ਆ ਲਾ ਹੁਣ ਦੁਬਾਰਾ, ਇੱਕ ਮਿੰਟ, ਹੁਣ ਲਾ, ਹੁਣ ਲਾ।
ਤੁਸੀਂ ਕਰ ਲਓ।
ਚਲੋ ਧੰਨਵਾਦ ਭਰਾ ਤੁਹਾਡਾ, ਨਹੀਂ ਤਾਂ ਅੱਜ ਕੱਲ੍ਹ ਕੌਣ ਕਿਹਨੂੰ ਟਾਈਮ ਦਿੰਦਾ।
ਕੋਈ ਗੱਲ ਨਹੀਂ। ਮੈਂ ਵੀਰ ਜੀ ਸਵੇਰ ਦੀ ਸਵੇਰੇ ਮੈਂ ਨਾ ਦੁਪਹਿਰੇ ਚੱਲ ਜਾਂਦਾ।
ਹਾਂਜੀ,
ਮੈਂ ਫਿਰ ਇਹਦਾ ਕਰਕੇ ਰੋਟੀ ਖਾਣ ਨੂੰ ਨਹੀਂ ਗਿਆ ਕਰੇ।
ਵਾਹਿਗੁਰੂ। ਸੰਗਤ ਜੀ, ਇਸ ਵੀਰ ਦੀ ਉੱਥੇ ਸ਼ਾਪ ਵਾ, ਸਬਜ਼ੀ ਦੀ ਜਾਂ ਫਲ ਫਰੂਟ ਦੀ ਸ਼ਾਪ ਵਾ ਤਰਨ ਤਾਰਨ। ਸਾਲ ਲਓ ਤਰਨ ਤਾਰਨ ਤੋਂ ਆ ਜਿਹੜਾ ਪੈ ਜਾਂਦਾ ਨਰੰਗਾਬਾਦ ਪੈ ਜਾਂਦਾ, 6-7 ਕਿਲੋਮੀਟਰ ਹੀ ਪੈ ਜਾਂਦਾ ਜੀ।
ਬਿਲਕੁਲ ਜੀ, ਪਿੰਡ ਆਪਣਾ ਨੌਸ਼ਹਿਰੇ।
ਠੀਕ ਹੈ ਜੀ। ਤੇ ਵੀਰ ਨੇ ਚੇਚਾ ਉੱਥੋਂ ਭੈਣ ਨੂੰ ਬਿਠਾਇਆ, ਕਿਉਂਕਿ ਮੈਨੂੰ ਥੋੜ੍ਹਾ ਗੱਡੀ ਦੀ ਪ੍ਰੋਬਲਮ ਸੀ, ਹਾਈਵੇ 'ਤੇ ਮੈਂ ਗੱਡੀ ਰਹਿ ਨਹੀਂ ਸਕਦਾ ਵੀ ਰਿਕਵਰੀ ਦਾ ਪ੍ਰੋਬਲਮ ਸੀਗੀ, ਬੈਂਕ ਵਾਲਿਆਂ ਨਾਲ ਮੇਰੀ ਇਸ਼ੂ ਚੱਲਦਾ ਪਿਆ ਸੀਗਾ। ਤੇ ਮੈਂ ਵੀਰ ਨੂੰ ਕਿਹਾ ਕਿ ਵੀਰੇ ਤੁਸੀਂ ਇੱਧਰਲੇ ਬੰਨੇ ਲੈ ਆਓ, 5-6 ਕਿਲੋਮੀਟਰ ਹਟਵਾਂ ਤੇ
ਮਿਲਦੇ ਹੀ ਨਹੀਂ ਉਹਨਾਂ ਨੇ ਆ, ਮਿਲਦੇ ਨਹੀਂ ਨਾ ਮੈਨੂੰ,
ਹੈਂ।
ਆ ਲਗਾ ਨਾ।
ਹਾਂ, ਇਹੋ ਹੀ ਲਾਇਆ ਵਾ।
ਲੜੇ ਆ ਮੇਰੇ ਨਾਲ।
ਨਾਂ ਕੀ ਇਹਨਾਂ ਦਾ?
ਦੇਵ ਆ।
ਦੇਵ। ਬੰਦ ਆ ਇਹ ਫੋਨ, ਬੰਦ ਆ।
ਬੰਦ।
ਉਹਨਾਂ ਨੇ ਨਹੀਂ ਚੱਕਣਾ, ਉਹਨਾਂ ਮੇਰੇ ਨਾਲ ਲੜੇ ਆ।
ਕੋਈ ਗੱਲ ਨਹੀਂ ਭੈਣੇ, ਲੜੇ ਆ, ਕੋਈ ਗੱਲ ਨਹੀਂ, ਤੁਹਾਡੇ ਨਾਲ ਲੜੇ, ਮੇਰੇ ਨਾਲ ਤਾਂ ਨਾ ਲੜੇ।
ਮੈਂ ਕਿਹੜਾ ਵਿਆਹ ਤੇ ਸੱਦੇ ਸੀ ਆਪਣੇ ਤੇ, ਕਿਸੇ ਨੇ ਵੀ ਨਹੀਂ ਸੱਦਿਆ, ਚਾਚੇ ਨੇ ਕੀਤਾ।
ਅੱਛਾ, ਵਿਆਹ ਤੇ ਨਹੀਂ ਸੱਦਿਆ ਇਹਨਾਂ ਨੂੰ? ਆਹ ਨੰਬਰ ਇਹਦਾ ਸੀਗਾ ਤੇ
ਪੱਲਾ ਇੱਕ 96 ਵਾਲਾ, 46 18 75 ਵਾਲਾ।
ਕਿੰਨਾ ਕਿੰਨਾ? 96 18 18 75।
75।
ਹਾਂ ਭੈਣੇ,
ਉਹ 10 ਨੰਬਰ ਹੈਗੇ ਆ। ਆ ਮਲੂਕ ਚੰਦ ਆ।
ਇੱਥੇ WhatsApp ਚੱਲਦਾ ਭਲਾ? ਸਵਿਚ ਆਫ ਆ।
ਉਹਨਾਂ ਨੇ ਪਰਸੋਂ ਚਲਾਇਆ ਹੋਣਾ ਆ, ਇਸ ਟਾਈਮ ਜਾਤੇ ਆ।
ਇੱਥੇ WhatsApp ਕਰਿਓ ਭਲਾ,
ਦਰਜੀ ਆ, ਦਰਜੀ ਦਾ ਕੰਮ ਕਰਦੇ ਆ।
ਇਹਨੂੰ ਆਪਾਂ ਸੇਵ ਚ ਲੈ ਲਈਏ ਪੂਰਾ।
ਸੇਵ ਕਰਕੇ ਤੇ WhatsApp ਤੇ ਲਾ ਲਓ।
ਕਟਾਈ ਕਟਾਈ ਕਰ।
ਆ ਜਾਓ ਬਾਹਰ, ਆ ਜਾਓ, ਇਹਨੂੰ ਬਾਹਰ ਲੈ ਭੈਣੇ, ਬਾਹਰ ਆ ਜਾ, ਹਵਾ ਚ ਆ, ਬਾਹਰ ਆ ਜਾਓ। ਹਾਂਜੀ, ਇੱਥੇ ਆ ਜਾ ਮੇਰੀ ਭੈਣ, ਇੱਥੇ ਸਾਈਡ ਤੇ ਲੈ ਵੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਸਰ।
ਇੱਥੇ ਸਾਈਡ 'ਚ, ਇੱਥੇ ਨਹੀਂ ਛਾਂ ਜਿਹੀ ਨਹੀਂ ਕਿਤੇ, ਇੱਥੇ ਲੈ ਛਾਵੇਂ 'ਚ ਲੈ। ਹੋਰ ਭਰਾ ਠੀਕ ਠਾਕ ਜੀ?
ਬਾਬਾ ਜੀ ਵੇਂਦੇ ਰਹਿੰਦੇ ਤੁਹਾਡੀਆਂ ਵੀਡੀਓ ਸਾਰੀਆਂ ਹੀ।
ਚਲੋ ਧੰਨਵਾਦ ਤੁਹਾਡਾ ਜੀ। ਇੱਥੇ ਲੈ, ਛਾਵੇਂ ਲੈ ਭੈਣ ਨੂੰ,
ਲੋਕ ਜਾਂਦਾ ਹੁੰਦਾ ਇਹਨਾਂ ਦੇ।
ਇੱਥੇ ਲੈ ਆ। ਉੱਥੇ ਸੰਗਤ ਜੀ ਗਰਮੀ ਬਹੁਤ ਸੀ ਉਧਰਲੇ ਬੰਨੇ। ਕਿੱਥੇ ਰਹਿ ਗਈ?
ਹਾਂ, ਆਇਆ ਫੋਨ? ਉਹਦੇ ਲੈ ਲਓ।
ਆਹ ਵਾ ਇਹ ਨਹੀਂ ਨਹੀਂ।
1875 ਵਾਲਾ ਸੀਗਾ, ਉਹਦੇ ਲਈ ਬਣੀ ਆ, ਸਭ ਤੋਂ ਪਹਿਲੇ ਨੰਬਰ ਤੇ ਹੀ ਆ। ਮੈਂ
ਨਹੀਂ, ਸਰਚ ਕਰਨ ਡਿਆ ਮੈਂ ਇੱਥੇ।
ਨੰਬਰ ਕੀ ਸੇਵ ਕੀਤਾ ਤੁਸੀਂ?
ਉਹ ਮਲੂਕ ਚੰਦ ਉਸੇ ਤੇ।
ਮਲੂਕ ਚੰਦ ਤੇ ਛੱਡੋ, ਛੱਡ ਦੋ।
ਹੂੰ।
ਇੱਕ ਤਾਂ ਮਲੂਕ ਸਿੰਘ ਆ।
ਨਹੀਂ ਉਹ
ਛੱਡ ਦਿਓ। 1875 ਵਾਲੇ ਆ, ਇਹ ਤੇ WhatsApp ਨਹੀਂ ਚੱਲਦਾ।
ਇਹ ਹਾਂ ਹਾਂ, ਨਹੀਂ ਚੱਲਦਾ। ਇਹ ਤਾਂ ਸਕਰੀਨਸ਼ਾਟ ਲੈ ਲਓ ਤੁਸੀਂ ਉਹਦੇ ਤੇ, ਜਾਂ ਮੈਂ ਤੁਹਾਨੂੰ ਪਤਾ ਉੱਤੇ।
ਨੰਬਰ ਉਹ ਜਾ ਪੁੱਤ ਗੱਡੀ 'ਚ ਆਪਣਾ ਨੰਬਰ ਫੋਨ ਕੱਢ, ਉੱਥੋਂ ਲਾਉਂਦੇ ਆ।
ਅਸੀਂ ਜਾਈਏ ਫਿਰ?
ਕੋਈ ਗੱਲ ਨਹੀਂ, ਰੁਕ ਜਾਓ 2 ਮਿੰਟ।
ਨਹੀਂ, ਸਾਡੇ ਆਫਿਸ ਕੰਮ ਛੱਡ ਕੇ ਆਏ ਨਾ ਅਸੀਂ, ਉਹ ਵੀਰ ਨੇ ਵੀ ਜਾਣਾ ਸੀ ਉਹਨਾਂ ਦੇ ਬੇਟੇ ਨੇ, ਤੇ ਅਸੀਂ ਦੋਵੇਂ ਕੰਮ ਛੱਡ ਕੇ ਆਏ ਜੀ।
ਹਾਂ, ਅੱਛਾ, ਚਲੋ ਧੰਨਵਾਦ। ਕਿਹੜਾ ਪਿੰਡ ਆਪਣਾ?
ਹਾਂ, ਆਪਣਾ ਭੁੱਲਰ ਆ, ਨਾਲ ਹੀ ਆ।
ਅੱਛਾ, ਭੁੱਲਰ ਪਿੰਡ ਆ।
ਹਾਂਜੀ।
ਤੇ ਇਹ ਕਦੋਂ ਕੁ ਦੀ ਮਿਲੀ ਤੁਹਾਨੂੰ ਭੈਣੇ?
ਫਸਟ ਟਾਈਮ ਵੇਖਿਆ ਨੇ ਮੈਂ ਸਵੇਰੇ ਜਦੋਂ ਤਕਰੀਬਨ ਟਾਈਮ ਹੈਗਾ ਕੋਈ 11 ਕੁ ਦਾ ਟਾਈਮ ਸੀ,
ਨਹੀਂ, 12, 12:30।
ਅੱਛਾ, 11 ਵਜੇ ਦਾ। ਹਾਂ
10-11 ਦਾ ਟਾਈਮ ਸੀ। ਇਹ ਜਦੋਂ ਉਧਰੋਂ ਆਈ, ਖਡੂਰ ਸਾਹਿਬ ਵਾਲੀ ਸਾਈਡ ਤੋਂ ਆਉਂਦੀ, ਤੁਰ ਕੇ ਆਉਂਦੀ, ਬੜੀ ਮੁਸ਼ਕਿਲ ਹਾਲਾਤ, ਇਹਦੀ ਜੁੱਤੀ ਵੀ ਟੁੱਟੀ, ਇਹ ਨੰਗੇ ਪੈਰੀ ਆਉਂਦੀ, ਤੁਰਿਆ ਨਹੀਂ ਜਾਣ ਡਿਆ।
ਹਾਂਜੀ।
ਫਿਰ ਮੈਂ ਹਿਸਾਬ ਕਿਤਾਬ ਲਾਇਆ, ਮੈਂ ਕਿਹਾ ਵੀ ਭੈਣ ਜ਼ਿਆਦਾ ਮੈਂਟਲੀ ਅਪਸੈਟ ਆ।
ਸਿੰਗਲ ਭੈਣੇ ਆ ਦੇਈ ਨੰਬਰ ਬੋਲੀ, ਨੰਬਰ ਡਾਇਲ ਕਰੀ ਆਪਣਾ ਹੁਣ ਕੋਈ ਉਹ ਫੋਨ ਦੂਜੇ ਜੀ ਉਹ ਤੋਂ ਲੱਗਾ ਨਹੀਂ। ਕਰੀ ਡਬਲ ਨੰਬਰ ਡਾਇਲ। ਇਹ ਚ ਕੀ ਪਾਇਆ ਜੀ?
ਅੱਛਾ ਪੱਪਾ
ਖੋਲਿਓ ਵੀਰ ਜੀ, ਇਹ ਚ ਕੀ ਆ? ਖੋਲਿਓ ਕੀ ਆ?
ਜਾਈਏ ਫਿਰ ਅਸੀਂ?
ਇੱਕ ਮਿੰਟ ਖੋਲਿਓ ਮਾੜਾ, ਫਿਰ ਚੱਲ ਜਾਓ। ਮਾੜਾ ਖੋਲਿਓ ਕੀ ਆ।
ਚੱਲੇ, ਕੋਈ ਗੱਲ ਨਹੀਂ।
ਕਈ ਆ ਨਾ ਕੋਈ ਆਧਾਰ ਕਾਰਡ, ਕੋਈ
ਹਾਂ, ਉਹ
ਆਧਾਰ
ਡੈਰੀ ਡੂਰੀ ਨਿਕਲ ਆਉਂਦੀ ਆ।
ਇੱਕ ਆਧਾਰ ਕਾਰਡ ਮਿਲਿਆ, ਉਹ ਇਹਨੇ ਬੱਸ ਵਾਲੇ ਨੇ ਕਿਸੇ ਦੇ ਇਹਨੂੰ ਦਿੱਤਾ ਹੋਰ ਕਿਸੇ ਦਾ ਵੀ
ਕਾਰਡ ਤਾਂ ਹੈਗਾ ਵਾ।
ਹੂੰ ਹੂੰ
ਮਤਲਬ ਟਰੈਵਲ ਕਰ ਸਕੇ, ਤੇ ਉਹ ਵੀ ਜਿਹੜਾ ਵਾ ਉਹ ਇਦਾਂ ਹੀ
ਪੈਨ ਵਾਲਾ ਲਿਖ ਸਕਦੀ ਹੈ, ਉਹਨੂੰ ਪੁੱਛੋ ਨੰਬਰ।
ਨੰਬਰ ਵੀਰ ਜੀ ਬੋਲਣ ਡਈ ਆ।
ਪੈਨ ਰੱਖਿਆ ਹੁੰਦਾ ਵਾ।
ਆਹ ਲਿਖ ਦਿੱਤਾ 75 ਵਾਲਾ।
ਹਾਂ, ਨੰਬਰ ਬੋਲਣ ਡਈ ਆ,
ਆ ਵੇਖੋ ਬੂਟੀ ਬਾਟੀ ਪਾਈ ਫਿਰਦੀ ਵਿਚਾਰੀ।
ਆਧਾਰ ਕਾਰਡ ਤਾਂ ਹੈਗਾ ਮੇਰਾ। ਦਿੱਤੇ ਜੀ ਇਹਨਾਂ ਨੂੰ ਮੈਂ, ਵੀਰੇ ਨੇ ਦਿੱਤਾ ਸੀ ਨਾ ਮੇਰਾ। ਆਹ ਦੇ ਪਿਆ।
ਆ ਤੇ ਹੋਰ ਕਿਸੇ ਦਾ ਆਇਆ, ਅਸੀਂ
ਦਿਖਾਓ।
ਇਹ ਤਾਂ ਕਿਸੇ ਹੋਰ ਦਾ ਹੀ, ਮੈਨੂੰ ਬੱਸ ਵਾਲੇ
ਦਾ ਨਹੀਂ ਆ। ਉਹ ਬੱਸ ਵਾਲੇ ਨੇ ਕਹਿੰਦੀ ਦਿੱਤਾ ਮੈਨੂੰ।
ਰਾਧਿਕਾ 1978।
ਆਹ ਤਾਂ ਸੱਟਦੇ ਹੁਣ ਇਹਨਾਂ ਕੀ ਕਰਨਾ ਵਿਚਾਰੇ।
ਇਹ ਭੁਰਜੀ ਭਰਜੀ ਤੋੜੀ ਫਿਰਦੀ ਵਿਚਾਰੀ।
ਨਾ ਭੋੜ ਜੇ ਹੁਣ ਨੀ ਮੇਰੇ ਤੋਂ ਕਿੱਥੋਂ ਬਣਨੀ, ਜਾ ਕੇ ਬਣਾਓ ਪਨੀਰ ਦੀ।
ਅੱਛਾ, ਪਾਲੇ ਜੀ। ਚਲੋ ਕੋਈ ਗੱਲ ਨਹੀਂ ਵੀਰ ਜੀ, ਮੈਂ ਇਹਦਾ ਐਡਰੈਸ ਘਰ ਜਾ ਕੇ ਲੱਭਦਾ ਇਹਦਾ।
ਹਾਂਜੀ।
ਤੇ ਬਾਕੀ ਇਹਨੇ ਜਿਹੜਾ ਦੱਸਿਆ ਮੰਡੀ ਹੈ, ਜੇ ਇਹਨਾਂ ਦਾ ਫੋਨ ਨਹੀਂ ਨਾ ਲੱਗਦਾ
ਪਾਣੀ ਪਾਣੀ
ਲੈ ਜਾ।
ਤੇ ਸੰਗ ਜੀ ਇਹਨਾਂ ਦਾ ਫੋਨ ਡਾਇਲ ਕਰ ਰਿਹਾ ਭੈਣ ਦਾ, ਪਰ ਫੋਨ ਲੱਗ ਨਹੀਂ ਰਿਹਾ।
ਲੈ ਲਈਏ ਤਾਂ
ਤੇ ਭੈਣ ਆਪਣਾ ਨਾਂ ਰੀਤੂ ਦੱਸ ਰਹੀ ਹੈ, ਹਸਬੈਂਡ ਦਾ ਨਾਮ ਦੱਸ ਰਹੀ ਹੈ ਨਿਰਮਲ ਸਿੰਘ, ਗੱਡੀ ਚਲਾਉਂਦੇ ਆ।
ਉਹ ਚਾਚੂ ਮੇਰਾ ਜਵਾਕ।
ਤੇ ਇਹ ਰਹਿੰਦੇ ਆ ਜਿਹੜਾ ਹੈਗਾ ਵਾ ਉੱਥੇ
ਆ ਦਵਾਈ ਭਲਾ
ਦਵਾਈ ਤਾਂ ਦੂਜਾ ਉਹ ਕੀ ਆ
ਮੰਡੀ ਆ, ਦਾਣਾ ਮੰਡੀ ਆ, ਇਹ ਕਿਹੜਾ ਸੀਗਾ ਦੱਸਿਆ?
ਦਾਣਾ ਮਿਰਚ ਕਰਾਵਾਂ।
ਜਗਰਾਉਂ।
ਜਗਰਾਉਂ, ਦਾਣਾ ਮੰਡੀ ਜਗਰਾਉਂ ਰਹਿੰਦੀ ਆ। ਸੋ ਭੈਣ ਦਾ ਮੈਂ ਇੱਕ ਵਾਰੀ ਕਹਿੰਦਾ ਕਿ ਫੇਸ ਇੱਕ ਵਾਰੀ ਚੰਗੀ ਤਰ੍ਹਾਂ ਦਿਖਾ ਦਿਓ ਤਾਂ ਜੋ ਪਰ ਭੈਣ ਨੂੰ ਪਛਾਣਨ ਦੇ ਵਿੱਚ ਦਿੱਕਤ ਨਾ ਆਵੇ, ਮੁਸ਼ਕਲ ਨਾ ਆਵੇ।
ਇੱਧਰ ਇੱਧਰ ਮੂੰਹ ਕਰ।
ਤੇ ਇਹ ਭੈਣ ਆਪਣੇ ਭੈਣੇ ਹੋਰ ਤੇਰੇ ਜੇਠਾਂ ਦਾ ਕੀ ਨਾਮ ਆ?
ਜੇਠ ਮੇਰਾ ਨਾਂ ਬਿੱਟੂ ਆ।
ਅੱਛਾ, ਬਿੱਟੂ ਆ। ਜਿਹੜਾ ਤੇਰਾ ਸਹੁਰਾ ਉਹਦਾ ਕੀ ਨਾਮ ਆ?
ਸਹੁਰਾ ਮੇਰਾ ਹੈ ਨਹੀਂ।
ਨਾਂ ਕੀ ਸੀ ਉਹਦਾ?
ਨਾਂ ਦਾ ਮੈਨੂੰ ਪਤਾ ਨਹੀਂ, ਦੇਵਰ ਦਾ ਨਾਮ ਆ ਰੇਸ਼ਮ।
ਅੱਛਾ, ਤੇ ਉੱਥੇ ਤੁਸੀਂ ਦਾਣਾ ਮੰਡੀ ਦੇ ਵਿੱਚ ਕੀ ਕੰਮ ਕਰਦੇ ਜੇ? ਕੋਈ ਆਪਣਾ ਘਰ ਵਾ ਕਿ ਜਾਂ ਉਹਦਾ ਝੁੱਗੀ?
ਕੰਮ ਦਾ ਨਹੀਂ ਮੈਂ ਕੋਈ ਕਰ ਨਹੀਂ ਮੇਰਾ।